ਦੋਸਤੋ, ਅੱਜ ਆਪਾਂ ਬਹੁਤ ਹੀ ਵਧੀਆ ਵੀਡੀਓ ਲੈ ਕੇ ਆਏ ਆ, ਪਿੰਡ ਦੀ ਭਾਈਚਾਰਕ ਸਾਂਝ ਦੀ ਵੀਡੀਓ ਤੇ ਸੇਵਾ ਦੀ ਵੀਡੀਓ। ਤੇ ਆਪਣੇ ਪਿੰਡ ਦੇ ਵਿੱਚ ਇੱਕ ਡੇਰਾ ਜਲਾਲ ਵਾਲਿਆਂ ਦਾ, ਜੋ ਜਿਸ ਨੂੰ ਵਿਵੇਕ ਆਸ਼ਰਮ ਵੀ ਆਖਿਆ ਜਾਂਦਾ, ਉੱਥੇ ਜਿਹੜੇ ਮੌਜੂਦਾ ਹੁਣ ਮੁਖੀ ਨੇ, ਮੇਨ ਸੇਵਾਦਾਰ ਬਾਬਾ ਜੀ ਨਾਲ ਨੇ। ਇਹ ਜਦੋਂ ਕਣਕ ਦੀ ਵਾਢੀ ਹੁੰਦੀ ਹੈ ਤਾਂ ਕਣਕ ਦੀ ਵਾਢੀ ਤੋਂ ਬਾਅਦ ਸਾਰੇ ਪਿੰਡ ਦੇ ਵਿੱਚ ਉਗਰਾਹੀ ਕਰਨ ਆਉਂਦੇ ਆ। ਕੋਈ ਅਲੱਗ-ਅਲੱਗ ਸੇਵਾ ਕਰਦਾ, ਸੇਵਾਦਾਰ ਜੁੜਦੇ ਆ, ਪਿੰਡ ਦੇ ਬਹੁਤ ਲੋਕ ਜੁੜੇ ਹੋਏ ਆ।
ਲੈ ਵੀ ਗੁਰਵਿੰਦਰ ਕਿੱਕਰ ਹੈ, ਚਾਹ ਪਾਣੀ ਦਾ ਪ੍ਰਬੰਧ ਆ, ਬਾਬਿਆਂ ਦਾ ਸਵਾਗਤ
ਤੇ ਸਾਰੇ ਪਿੰਡ ਦੀ ਵੱਡੀ ਗੱਲ ਮੇਨ ਮੈਨੂੰ ਵਧੀਆ ਇਹ ਲੱਗੀ, ਜਿਹੜੀ ਮੈਂ ਸ਼ੁਰੂ ਚ ਆ ਕੇ ਦੇਖੀ, ਵੀ ਸਾਰਾ ਪਿੰਡ ਇੱਕ ਜੁੱਟ ਹੋ ਕੇ, ਸਾਰੇ ਇਕੱਤਰ ਹੋ ਕੇ ਸਾਂਝੀ ਸਾਂਝੀ ਜਗ੍ਹਾ ਤੇ ਇਕੱਠੇ ਹੋਏ ਆ ਤੇ ਸਾਂਝੀ ਸੇਵਾ ਕਰਦੇ ਆ। ਇੱਥੋਂ ਪਿੰਡ ਦੀ ਭਾਈਚਾਰਕ ਸਾਂਝ ਦਾ ਪਤਾ ਲੱਗਦਾ। ਇਹ ਪਿੰਡ Dhurkot ਰਣਸੀਂਹ ਪਹਿਲਾਂ ਤੋਂ ਵੀ ਮੈਂ ਦੇਖਦਾ ਵੀ ਕੋਈ ਵੀ ਸਾਂਝਾ ਕੰਮ ਹੈ ਤਾਂ ਵੱਧ ਚੜ੍ਹ ਕੇ ਅੱਗੇ ਹਿੱਸਾ ਪਾਉਂਦਾ, ਕੋਈ ਕਿਸੇ ਨਾਲ ਗਿਲਾ ਸ਼ਿਕਵਾ ਰੱਖੇ ਬਿਨਾਂ ਸਾਰੇ ਇਕੱਠੇ ਹੋ ਕੇ ਇੱਕ ਮੰਚ ਤੇ ਕੰਮ ਕਰਦੇ ਆ। ਜਿਵੇਂ ਤੁਸੀਂ ਦੇਖ ਰਹੇ ਹੋ, ਡੋਰ ਟੂ ਡੋਰ ਜਾਂਦੇ ਆ ਤੇ ਹਰ ਪਰਿਵਾਰ ਨੂੰ ਵੀ ਖੁਸ਼ੀ ਹੁੰਦੀ ਹੈ ਵੀ ਸਾਡੇ ਤੋਂ ਸੇਵਾ ਲੈਣ ਆਏ ਆ, ਸੇਵਾ ਦਿੰਦੇ ਆ ਖੁਸ਼ੀ ਖੁਸ਼ੀ ਪਰਿਵਾਰ। ਕੋਈ ਕਣਕ ਦੇ ਗੱਟੂ ਦਿੰਦਾ, ਕੋਈ ਕਿੰਨਾ ਦਿੰਦਾ, ਜਿੰਨੀ ਕੁ ਅਗਲੇ 'ਚ ਸ਼ਰਧਾ, ਜਿੰਨੀ ਸ਼ਰਧਾ ਮੁਤਾਬਕ ਜਾਂ ਵਿੱਤ ਮੁਤਾਬਕ ਅਗਲਾ ਸੇਵਾ ਕਰਦਾ, ਕੋਈ ਪੈਸਿਆਂ ਦੀ ਸੇਵਾ ਕਰਦਾ ਤੇ ਸਾਰਿਆਂ ਦਾ ਮਤਲਬ ਕਿ ਲੋਕਾਂ ਵੱਲੋਂ ਆਓ ਭਗਤ ਕੀਤਾ ਜਾਂਦਾ। ਜਦੋਂ ਸੰਗਤ ਘਰ ਆਉਂਦੀ ਆ, ਹਰੇਕ ਪਰਿਵਾਰ ਦਾ ਮੈਂਬਰ ਜਾਂ ਡੋਰ ਤੇ ਪਹੁੰਚਦੇ ਆ, ਚਾਹ ਪਾਣੀ ਦੀ ਸੇਵਾ ਵਾਸਤੇ ਰਿਕੁਐਸਟ ਕਰਦਾ ਜਾਂ ਕੋਈ ਹੋਰ ਠੰਡੇ ਦੀ ਸੇਵਾ, ਜਿੰਨਾ ਕੁ ਹੋ ਸਕਦਾ ਲੋਕ ਕਰਦੇ ਆ। ਤੇ ਵੱਡੀ ਗੱਲ, ਛੋਟਾ ਵੱਡੇ ਬਜ਼ੁਰਗ ਟੋਟਲ ਹੀ ਸਾਰੇ ਨਾਲ ਤੁਰੇ ਆ, ਛੋਟੇ ਤੋਂ ਲੈ ਕੇ ਵੱਡੇ ਤੱਕ ਸਾਰੇ ਇਕੱਤਰ ਹੋ ਕੇ ਸੇਵਾ ਕਰਦੇ ਆ। ਇਹ ਜਿਹੜਾ ਆਪਣਾ ਡੇਰਾ ਆ, ਉੱਥੇ ਜੱਗ ਵੀ ਹੁੰਦਾ ਹਰ ਸਾਲ ਤੇ ਹੋਰ ਵੀ ਸੰਗਤ ਬਹੁਤ ਦੂਰ ਦੂਰ ਤੋਂ ਆਉਂਦੀ ਆ, ਉੱਥੇ ਸੇਵਾ ਕਰਦੀ। ਉੱਥੇ ਬਾਬਾ ਸੇਵਾਦਾਸ ਜੀ ਪਹਿਲਾਂ ਸੀਗੇ, ਉੱਥੇ ਸੇਵਾ ਕਰਦੇ ਹੁੰਦੇ। ਹੋਰ ਵੀ ਮਤਲਬ ਕਿ ਪੁਰਾਣੇ ਪੁਰਖੇ ਮੇਰੇ ਸ਼ਾਇਦ ਧਿਆਨ 'ਚ ਨਹੀਂ ਜ਼ਿਆਦਾ, ਉੱਥੇ ਸੇਵਾ ਕਰਦੇ ਰਹੇ। ਬਹੁਤ ਹੀ ਵਧੀਆ ਮਹਾਨ ਜਗ੍ਹਾ ਸਾਡੇ ਪਿੰਡ ਦੀ, ਉੱਥੇ ਲੋਕ ਜਾਂਦੇ ਆ ਤੇ ਬਹੁਤ ਜ਼ਿਆਦਾ ਲੋਕ ਆਪਣੀ ਸੇਵਾ ਤੋਂ ਫਲ ਵੀ ਲੈਂਦੇ ਆ। ਤੇ ਹੁਣ ਇਸੇ ਕਰਕੇ ਹੀ ਜੁੜੇ ਹੋਏ ਲੋਕ, ਜੁੜੇ ਹੋਣ ਦੇ ਕਾਰਨ ਹੀ ਲੋਕ ਇਕੱਠੇ ਹੋ ਕੇ ਮੂਹਰੇ ਲੱਗ ਕੇ ਬਾਬਾ ਜੀ ਦੇ ਨਾਲ ਸੇਵਾ ਲਈ ਤੁਰਦੇ ਆ। ਮੂਹਰੇ ਹੋ ਕੇ ਸਾਰਾ ਪਿੰਡ ਤੁਰਦਾ, ਸਾਰਾ ਪਿੰਡ ਸੇਵਾ ਕਰਦਾ। ਇਹ ਜਿਹੜੇ ਹੁਣ ਆਪਾਂ ਇੱਥੇ ਦੇਖ ਰਹੇ ਹਾਂ, ਜਿੰਨੇ ਕੁ ਇਹ ਸੇਵਾਦਾਰ ਫਿਰਦੇ ਆ, ਇਸ ਤੋਂ ਬਿਨਾਂ ਹੋਰ ਵੀ ਸੇਵਾਦਾਰ ਸਾਈਡਾਂ ਤੇ ਖੇਤਾਂ ਦੇ ਵਿੱਚ ਜਿਹੜੇ ਘਰ ਦੂਰ ਪੈਂਦੇ ਆ ਜਾਂ ਹੋਰ ਪਿੰਡ ਦੇ ਹੋਰ ਪਾਸੇ ਗੱਡੀਆਂ ਤੇ ਜਾਂ ਹੋਰ ਆਪਣੇ ਸਾਧਨਾਂ ਤੇ ਵੱਖੋ ਵੱਖਰੇ ਤਰੀਕੇ ਨਾਲ ਸੇਵਾ ਕਰ ਰਹੇ ਆ, ਆਪਣੇ ਆਪਣੇ ਅਲੱਗ-ਅਲੱਗ ਆਪਣਾ ਕੜਕੇ ਕਣਕ ਜਾਂ ਰਾਸ਼ਨ ਜੋ ਵੀ ਸੇਵਾ ਕਰਦੀ ਹੈ ਸੰਗਤ ਸਾਰੀ ਉੱਥੇ ਇਕੱਤਰ ਹੁੰਦੀ ਆ, ਡੇਰੇ ਦੇ ਵਿੱਚ ਪਹੁੰਚਦੀ ਆ ਤੇ ਸੰਗਤ ਵੱਧ ਚੜ੍ਹ ਕੇ ਪੂਰੀ ਖੁਸ਼ੀ ਖੁਸ਼ੀ।
ਮੁੰਡਾ ਰਹਿ ਗਿਆ।
ਵੱਡੀ ਗੱਲ ਇਹ ਵੀ ਮੈਂ ਦੇਖੀ ਵੀ ਸੇਵਾ ਦੇ ਨਾਲ ਨਾਲ ਬੰਦਾ ਵੀ ਕੁਛ ਕੁ ਬੰਦੇ ਬਾਈ ਹੁਣਾਂ ਨਾਲ ਜਿਵੇਂ ਗੱਲ ਕੀਤੀ ਸੀ, ਵਿੱਚ ਇਹੋ ਜਿਹੇ ਬੰਦੇ ਸੀ ਜਿਹੜੇ ਕਹਿੰਦੇ ਵੀ ਸਾਨੂੰ ਇੰਨਾ ਕੁ ਕੰਮ ਸੀ ਅੱਜ ਘਰੇ ਹੁਣ ਇੱਕ ਮਿੰਟ ਦੀ ਵਿਹਲ ਨਹੀਂ ਸੀ, ਪਰ ਵੀ ਸੋਚਿਆ ਵੀ ਇਹ ਸਾਲ ਬਾਅਦ ਦਿਨ ਆਉਂਦਾ ਹੈ, ਵੀ ਸਾਲ ਬਾਅਦ ਸੇਵਾ ਮਿਲਦੀ ਹੈ, ਖੁਸ਼ੀ ਖੁਸ਼ੀ ਸੇਵਾ ਕਰੀਏ। ਵੀ ਇੰਨਾ ਕੁ ਉਤਸ਼ਾਹ ਹੁੰਦਾ ਲੋਕਾਂ ਨੂੰ ਸੇਵਾ ਦਾ, ਤੇ ਵਧੀਆ ਗੱਲ ਲੱਗੀ। ਸਾਰੇ ਲੋਕ ਇੱਕ ਜੁੱਟ ਮਿਲ ਕੇ ਹੱਸਦੇ ਖੇਡਦੇ ਗੱਲਾਂ ਬਾਤਾਂ ਕਰਦੇ, ਭਾਈਚਾਰਕ ਸਾਂਝ ਦੀਆਂ, ਚਲੋ ਵਧੀਆ ਨਾਲ ਦੀ ਨਾਲ ਸੇਵਾ ਹੋਰ ਵੀ ਕਰੇ, ਜਿਸ ਘਰ ਜਾਂਦੇ ਪ੍ਰਸ਼ਾਦ ਦਿੱਤਾ ਜਾਂਦਾ, ਠੀਕ ਹੈ।
ਆ ਸੇਵਾ ਲਈ ਗਈ ਹੈ ਬਿੰਦਰੂ ਵੱਲੋਂ ਤੇ ਸੰਗਤ ਨੂੰ
ਤੇ ਹੋਰ ਵੀ ਮਤਲਬ ਕਿ ਕਾਫੀ ਕੁਛ ਕੁ ਚੀਜ਼ਾਂ ਨੋਟ ਕਰਨ ਨੂੰ ਮਿਲੀਆਂ ਮੈਨੂੰ, ਮੈਨੂੰ ਵੀ ਪੋਜ਼ਿਟਿਵਿਟੀ ਮਿਲੀ। ਮੈਂ ਵੀ ਕੁਛ ਟਾਈਮ ਵੀਡੀਓ ਬਣਾਈ, ਲਾਈਵ ਹੋਇਆ ਸੀ।
ਸੇਵਾਦਾਰ ਸੇਵਾਦਾਰਾਂ ਵਾਸਤੇ ਪ੍ਰਬੰਧ ਕੀਤਾ ਗਿਆ ਸਪੈਸ਼ਲ ਹੈ ਮੱਠੀਆਂ ਤੇ ਨਾਲ ਕੀ ਆਹ
ਤੇ ਬਾਕੀ ਬਾਅਦ ਦੇ ਵਿੱਚ ਹੁਣ ਆਪਾਂ ਬਾਬਾ ਜੀ ਨਾਲ ਅਹ, ਕੁਛ ਘਰਾਂ ਨੇ ਸੇਵਾ ਕੀਤੀ, ਕਿਸੇ ਨੇ ਚਾਹ ਪਾਣੀ ਦੀ ਕੀਤੀ, ਕਿਸੇ ਨੇ ਠੰਡਿਆਂ ਦੀ ਕੀਤੀ। ਸਾਰਿਆਂ ਦਾ ਧੰਨਵਾਦ ਹੈ, ਜਿੰਨੇ ਵੀ ਸੇਵਾਦਾਰ ਸੀ, ਜੋ ਵੀ ਸਭ ਵਧੀਆ ਤਰੀਕੇ ਨਾਲ ਸੇਵਾ ਕੀਤੀ, ਨਾਲ ਖੜ੍ਹਿਆ ਛੋਟੇ ਤੋਂ ਵੱਡੇ ਲੈ ਕੇ। ਤੇ ਇਹ ਆਪਣੀ ਕੁਛ ਕੁ ਲੋਕਾਂ ਦੀ, ਵੀਰਾਂ ਦੀ ਬਾਹਰਲੇ ਦੇਸ਼ ਤੋਂ ਵੀ ਜਾਂ ਇੱਥੋਂ ਡਿਮਾਂਡ ਸੀ ਵੀ ਤੂੰ ਵੀਡੀਓ ਪਾਉਣੀ ਆ ਆਪਾਂ ਅੱਜ, ਸੋ ਆਪਾਂ ਉਸੇ ਲੜੀ ਦੇ ਅਧੀਨ ਆਪਾਂ ਵੀਡੀਓ ਪਾਈ ਆ। ਤੇ ਵੀਡੀਓ ਨੂੰ ਮੇਰਾ ਅਹ, ਇਹੀ ਰਿਕੁਐਸਟ ਆ ਸਾਰਿਆਂ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ ਵੀਡੀਓ ਨੂੰ ਤੇ ਲਾਈਕ ਕਰਿਓ। ਤੇ ਬਾਕੀ ਬਾਬਾ ਜੀ ਨਾਲ ਆਪਾਂ ਗੱਲਬਾਤ ਕਰਦੇ ਹਾਂ ਵੀ ਕਿਵੇਂ ਰਹੇ ਪਿੰਡ ਦੀ ਜੋ ਸੇਵਾ ਕੀਤੀ ਆ, ਪਿੰਡ ਦੇ ਲੋਕਾਂ ਨੇ ਕਿਹੋ ਜਿਹਾ ਰਿਸਪੌਂਸ ਰਿਹਾ, ਉਹ ਪੂਰੀ ਗੱਲਬਾਤ ਬਾਬਾ ਜੀ ਨਾਲ ਆਪਾਂ ਕਰਦੇ ਹਾਂ।
ਦੀਪ ਕੇ ਘਰੇ ਗੁਰਵਿੰਦਰ ਕੇ ਸੂਰਜ ਕੇ ਪਰਿਵਾਰ ਦੇ ਵਿੱਚੋਂ ਉੱਥੇ ਸੇਵਾ ਚਾਹ ਪਾਣੀ ਦੀ ਸੰਗਤ ਦੀ ਕੀਤੀ ਜਾ ਰਹੀ ਆ। ਧੰਨਵਾਦ ਹੈ ਪਰਿਵਾਰ ਦਾ ਵੀ ਸੇਵਾ ਜਿਨ੍ਹਾਂ ਨੇ ਲਾਈ ਆ। ਲਈ ਬਿੰਦਰੂ ਤੇ ਉਹਦੇ ਫਾਦਰ ਸਾਹਿਬ ਵੱਲੋਂ, ਪਰਿਵਾਰ ਵੱਲੋਂ ਸੇਵਾ ਨਿਭਾਈ ਗਈ ਆ ਤੇ ਸੇਵਾ ਕੀਤੀ ਆ ਮਿਲਕ ਬਦਾਮ ਦੀ ਸੰਗਤ ਨੂੰ।
ਸਤਿਗੁਰੂ ਮਹਾਰਾਜ ਕੀ ਜੈ, ਬਾਬਾ ਬਾਲਦਾਸ ਮਹਾਰਾਜ ਕੀ ਧੰਨ ਧੰਨ ਬਾਬਾ ਸੇਵਾਦਾਸ ਮਹਾਰਾਜ ਕੀ ਸਤਿਗੁਰੂ ਮਹਾਰਾਜ ਕੀ।
ਕੀ ਜੈ, ਜੈ, ਜੈ।
ਸਾਰੀ Dhurkot ਨਗਰ ਵੱਲੋਂ, ਡੇਰਾ ਆਸ਼ਰਮ Dhurkot ਵੱਲੋਂ, ਸੰਗਤ ਵੱਲੋਂ ਡੇਰਾ ਜਲਾਲ ਦੇ ਲਈ ਸਾਰੀ ਸੰਗਤ ਵੱਲੋਂ ਰਲ ਕੇ ਕਣਕ ਦੀ ਉਗਰਾਹੀ ਕਰ ਰਹੇ ਆ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ, ਨਗਰ ਦਾ ਧੰਨਵਾਦ ਕੀਤਾ ਜਾਂਦਾ, ਸਮੂਹ ਸੰਗਤ ਦਾ ਧੰ- ਧੰਨਵਾਦ ਕੀਤਾ ਜਾਂਦਾ ਜੀ। ਜੋ ਵੀ ਸੰਗਤ ਇੱਥੇ ਸਤਿਗੁਰੂ ਮਹਾਰਾਜ ਜੀ ਦੇ ਨਾਲ ਸੇਵਾ ਕਰਾ ਰਹੇ ਆ, ਸਾਰੇ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਧੰਨਵਾਦ ਕਰਾ ਲਓ ਜੀ। ਸਤਿਗੁਰੂ ਮਹਾਰਾਜ ਕੀ
ਕੀ ਜੈ,
ਵਿਵੇਕੀ ਪੰਥ ਜੀ ਮਹਾਰਾਜ ਕੀ ਬਾਬਾ ਸੇਵਾਦਾਸ ਜੀ ਮਹਾਰਾਜ ਕੀ
ਕੀ ਜੈ,
ਜੈ,
ਬਾਬਾ ਬਾਲਦਾਸ ਜੀ ਮਹਾਰਾਜ ਕੀ ਸੋਨੇ ਵਾਲੀ ਸੱਚੀ ਸਰਕਾਰ ਦੀ, ਜਗਰਾਵਾਂ ਵਾਲੀ ਸੱਚੀ ਸਰਕਾਰ ਦੀ, ਆਦ ਸ਼ਕਤੀ ਮਾਈ ਜੀਨਾ ਦੀ, ਬੋਲ ਸਭ ਸੰਤਨ ਕੀ, ਸਭ ਭਗਤਨ ਕੀ ਜੈ।
ਜੈ, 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 ਜੈ,
ਪਿੰਡ ਵਾਲਿਆਂ ਦਾ ਕਿੰਨਾ ਕੁ ਸਹਿਯੋਗ ਹੈ ਜੀ?
ਜੈ।
ਜੈ।
ਪਿੰਡ ਵਾਲਿਆਂ ਦਾ ਸਹਿਯੋਗ ਬਹੁਤ ਆ, ਸੇਵਾ ਕਰ ਰਹੇ ਆ।
ਲੰਗਰ ਦੀ ਵੱਧ ਚੜ ਕੇ ਸਾਰੀ ਸੰਗਤ ਸੇਵਾ ਕਰ ਰਹੀ ਹੈ ਲੰਗਰਾਂ ਦੀ।
ਬਹੁਤ ਬਹੁਤ ਸਹਿਯੋਗ ਆ ਜੀ,
ਸਾਰੀਆਂ ਸੰਗਤਾਂ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ ਜਿੰਨੀ ਸੰਗਤ ਸੇਵਾ ਕਰਦੀ ਆ।
ਬਹੁਤ ਖੁਸ਼।
ਇਹ ਉੱਨੀ ਸੌ ਅੱਸੀ ਤੋਂ ਲੈ ਕੇ ਬਾਬਾ ਸੇਵਾਦਾਸ ਜੀ ਪਹਿਲਾਂ ਤੋਂ ਇਹ ਲੰਗਰਾਂ ਦੀ ਭੰਡਾਰਾ ਕਰਾਉਂਦੇ ਹੁੰਦੇ ਸੀਗੇ, ਸੇਵਾ ਕਰਦੇ ਸੀਗੇ, ਤੇ ਉਹਨਾਂ ਦੀ ਰਹਿਨੁਮਾਈ ਹੇਠ ਇਹ ਸੇਵਾ ਸਾਰੀ ਚੱਲਦੀ ਹੈਗੀ। ਉਦੋਂ ਬਾਅਦ 'ਚ ਬਾਬਾ ਬਹਾਲਦਾਸ ਜੀ ਵੀ ਸੇਵਾ ਕਰਦੇ ਰਹੇ ਆ, ਉਹਨਾਂ ਨੇ ਵੀ ਲੰਗਰਾਂ ਦੀ ਬਹੁਤ ਜ਼ਿਆਦਾ ਸੇਵਾ ਕਰੀ, ਇਸ ਨਗਰ ਦਾ ਬਹੁਤ ਭਲਾ ਕਰਿਆ ਉਹਨਾਂ ਨੇ ਵੀ। ਤੇ ਹੁਣ ਉਹਨਾਂ ਦੇ
ਸਹਿਯੋਗ
ਸਹਿਯੋਗ ਦੇ ਨਾਲ ਅਸੀਂ ਵੀ ਗਾਂਹ ਸੇਵਾ ਕਰ ਰਹੇ ਹਾਂ ਜੀ।
ਸਾਰੀ ਸੰਗਤ ਦਾ ਧੰਨਵਾਦ ਜੀ। ਬਾਬਾ ਸੇਵਾਦਾਸ ਜੀ ਦੇ ਆਸ਼ਰਮ ਦੇ ਵਿੱਚ ਗੱਦੀ ਨਸ਼ੀਨ ਸੰਤ ਬਾਬਾ ਭਜਨਦਾਸ ਜੀ ਮਹਾਰਾਜ, ਜਿਨ੍ਹਾਂ ਨੂੰ ਸੇਵਾ ਮਿਲੀ ਆ, ਸਾਰੀ ਸੰਗਤ ਦੇ ਨਾਲ ਰਲ ਮਿਲ ਕੇ ਸਾਰੀ ਸੰਗਤ ਇਕੱਠੀ ਆ, ਜਿੰਨਾ ਸਾਰੀ ਸੰਗਤ ਦਾ ਸਹਿਯੋਗ ਆ ਜੀ। ਸਾਰਾ ਰਾਸ਼ਨ ਪਾਣੀ ਇਕੱਠਾ ਕਰੀ ਜਾਂਦੇ ਨਾਲ ਦੀ ਨਾਲ ਸੇਵਾ ਆਸ਼ਰਮ ਦੇ ਵਿੱਚ ਜਾਣੀ ਸਾਰੇ ਜੀ। ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।